ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ ਜੀ? I hope ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਚੱਲੇ ਸੀਗੇ ਵਿਆਹ ਤੇ। ਵਿਆਹ ਜਾਣਾ ਸੀ ਆਪਾਂ ਨਰੂਆਣੇ। ਰਾਹ 'ਚ ਤੁਸੀਂ ਦੇਖੋ ਲੋਕਾਂ ਨੇ ਆਪਦੀ ਫਸਲ ਨੂੰ ਕਿੰਨੀ ਅੱਗ ਲਾਈ ਹੋਈ ਆ। ਝੋਨੇ ਦੀ ਕਟਾਈ ਤੋਂ ਬਾਅਦ ਜਿਹੜੀ ਪਰਾਲੀ ਹੁੰਦੀ ਆ, ਪਰਾਲੀ ਕਰਕੇ ਬਣਾ ਕੇ ਉਹ ਤੋਂ ਬਾਅਦ ਲਾ ਦਿੰਦੇ ਆ ਅੱਗ। ਵੈਸੇ ਸਰਕਾਰ ਨੇ ਇਹਦੇ 'ਤੇ ਚਲਾਨ ਵੀ ਕੀਤਾ ਸੀ, ਰੋਕ ਵੀ ਲਾਈ ਸੀ, ਪਰ ਲੋਕ ਨਹੀਂ ਟਲਦੇ ਪਏ। ਮੌਸਮ ਤੁਸੀਂ ਦੇਖ ਹੀ ਸਕਦੇ ਹੋ, ਮੌਸਮ 'ਚ ਕਿੰਨਾ ਭਾਰੀ ਨੁਕਸਾਨ ਹੋ ਰਿਹਾ, ਹਵਾ ਕਿੰਨੀ ਦੂਸ਼ਿਤ ਹੋ ਗਈ ਹੈ। ਕਰਦੇ ਕਰਦੇ ਆਪਾਂ ਪਹੁੰਚ ਗਏ ਹਾਂ ਜੀ ਜੀਦੇ ਵਾਲੇ ਟੋਲ 'ਤੇ। ਟੋਲ ਕ੍ਰਾਸ ਕਰਕੇ ਤੁਹਾਨੂੰ ਸਨਸੈਟ ਦਿਖਾਉਂਦੇ ਹਾਂ ਆਪਾਂ। ਸਨਸੈਟ ਵੇਖੋ ਕਿੱਡਾ ਸੋਹਣਾ ਲੱਗਦਾ ਆ। ਸਾਹਮਣੇ ਦੇਖੋ, ਹੁਣ ਉੱਧਰ ਘੁੰਮਦਾ ਘੁੰਮਦਾ ਸਾਹਮਣੇ ਆ ਗਿਆ। ਪੰਜਾਂ ਮਿੰਟਾਂ ਦੇ ਵਿੱਚ ਵਿੱਚ ਇਹਨੇ ਗਾਇਬ ਹੋ ਜਾਣਾ। ਕਰਦੇ ਕਰਾਉਂਦੇ ਆਪਾਂ ਪਹੁੰਚ ਗਏ ਹਾਂ ਜੀ ਬਠਿੰਡੇ ਝੀਲਾਂ ਕੋਲੇ, ਥਰਮਲ ਕੋਲੇ। ਉਹ ਗਾਣਾ ਨਹੀਂ, ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ, ਉਹ ਇਹਨਾਂ ਝੀਲਾਂ ਕੋਲੇ ਕਹਿੰਦੇ ਸੀਗੇ, ਝੀਲਾਂ ਕੋਲੇ, ਥਰਮਲ ਕੋਲੇ। ਅੱਗੋਂ ਕਹਿੰਦਾ ਮੁੰਡਾ, ਬੜਾ ਵਾਤਾਵਰਨ ਖਰਾਬ ਨਹੀਂ ਧੂੰਆਂ ਉੱਡਦਾ ਥਰਮਲ ਦਾ। ਆਪਾਂ ਹੁਣ ਟਰਨ ਲੈ ਕੇ ਮੁੜਨਾ ਤਾਂ ਇੱਧਰ ਸੀਗਾ, ਪਰ ਅੱਗੇ ਲੰਘਿਆ ਏ। ਆਪਾਂ ਹੁਣ ਅੱਗੋਂ ਘੁੰਮ ਕੇ ਆਵਾਂਗੇ। ਆਹ ਸਰਸ ਮੇਲਾ ਲੱਗਿਆ ਹੋਇਆ ਜੀ। ਸਰਸ ਮੇਲਾ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਦੇਖਿਆ, ਬਠਿੰਡੇ ਪਹੁੰਚੋ ਤੇ ਵੇਖੋ। ਅੱਗੇ ਤੁਹਾਨੂੰ ਝੂਲਾ ਦਿਖਾਉਂਦੇ ਆ। ਉਹ ਵੇਖੋ ਝੂਲਾ ਕਿਸ ਤਰ੍ਹਾਂ ਦਾ, ਬੜਾ ਖਤਰਨਾਕ ਸੀਗਾ ਝੂਲਾ। ਮਨ ਤਾਂ ਕਰਦਾ ਸੀ ਵੀ ਆਪਾਂ ਵੀ ਚੱਲੀਏ, ਪਰ ਆਪਾਂ ਵਿਆਹ 'ਤੇ ਆਉਣਾ ਸੀ। ਕਾਫੀ ਲੋਕ ਆਏ ਹੋਏ ਸੀਗੇ। ਪਾਰਕਿੰਗ ਤੁਸੀਂ ਦੇਖੋ, ਵਹੀਕਲ ਕਿੰਨੇ ਆ। ਉਹ ਘੰਟਾ ਘਰ ਵੀ ਬਣਿਆ ਹੋਇਆ। ਆਹ ਆ ਗਈ ਜੀ ਬਠਿੰਡੇ ਦੀ ਮੱਛੀ ਮਾਰਕੀਟ। ਇੱਥੇ ਹਰ ਤਰ੍ਹਾਂ ਦਾ ਮੀਟ, ਹਰ ਤਰ੍ਹਾਂ ਦੀ ਮੱਛੀ, ਜੋ ਵੀ ਤੁਸੀਂ ਖਾਣਾ ਇੱਥੋਂ ਤੁਸੀਂ ਲੈ ਸਕਦੇ ਆ। ਆਪਾਂ ਨਹਿਰ ਦੇ ਨਾਲ ਹੋ ਹੋ ਕੇ ਹੁਣ ਅੱਗੇ ਆਪਾਂ ਟਰਨ ਕਰਾਂਗੇ ਲੈਫਟ। ਨਹਿਰ ਕੋਲ ਦੀ ਹੋ ਹੋ ਕੇ ਆਪਾਂ ਜਾਣਾ ਨਰੂਆਣਾ। ਰਾਹ 'ਚ ਫਾਟਕ ਲੱਗਿਆ ਹੋਇਆ ਸੀਗਾ। ਟ੍ਰੇਨ ਤੁਸੀਂ ਦੇਖ ਲਓ ਕਿੱਡੀ ਘੈਂਟ ਲੱਗਦੀ ਪਈ ਆ। ਬਾਕੀ ਯਾਰ ਸ਼ਾਮ ਦਾ ਜਿਹੜਾ ਟਾਈਮ ਹੁੰਦਾ ਨਾ, ਇਸ ਮੌਸਮ 'ਚ ਬੜਾ ਮਜ਼ਾ ਆਉਂਦਾ ਯਾਰ ਘੁੰਮਣ ਫਿਰਨ ਦਾ। ਆਪਾਂ ਪਹੁੰਚ ਗਏ ਜੀ ਪਿੰਡ। ਪਿੰਡ ਦੀ ਐਂਟਰੀ 'ਤੇ ਹੈਗਾ ਜੀ ਮੰਦਰ। ਮੰਦਰ ਕ੍ਰੋਸ ਕਰਕੇ ਉਦੋਂ ਬਾਅਦ ਆਪਾਂ ਘਰੇ ਚੱਲਾਂਗੇ। ਕਰੋ ਦਰਸ਼ਨ ਜੀ। ਆਪਾਂ ਪਹੁੰਚ ਚੱਲੇ ਹਾਂ ਜੀ ਘਰ ਵੱਲ ਨੂੰ। ਘਰ ਵੱਲ ਨੂੰ ਗੱਡੀ ਮੋੜ ਲਈ ਆਪਾਂ, ਠੀਕ ਆ ਜੀ। ਆਹ ਵੇਖੋ ਅੱਗ ਲਾਈ ਲੋਕਾਂ ਨੇ, ਪਤਾ ਨਹੀਂ ਕਿਸ ਚੀਜ਼ ਨੂੰ ਅੱਗ ਲਾਤੀ। ਓਏ ਮੱਚ ਗਏ, ਮੱਚ ਗਏ। ਘਰੇ ਪਹੁੰਚ ਗਏ ਹਾਂ। ਡੈਡੀ ਗੱਡੀ ਲਾਉਂਦੇ ਆ ਬੈਕ। ਉਹਨਾਂ ਟਾਈਮ ਮੈਂ ਤੁਹਾਨੂੰ ਵਿਆਹ ਵਾਲਾ ਘਰ ਦਿਖਾ ਦਾਂ। ਸੈਟਿੰਗ ਵਗੈਰਾ ਜਾਰੀ ਆ, ਟੈਂਟ ਵਾਲੇ ਲੱਗੇ ਹੋਏ ਆ, ਲੜੀਆਂ ਲੱਗ ਚੁੱਕੀਆਂ ਨੇ, ਪ੍ਰਾਹੁਣੇ ਆ ਗਏ ਨੇ, ਹਲਵਾਈ ਲੱਗੇ ਹੋਏ ਨੇ। ਹਲਵਾਈ ਵੀ ਆਪਣੇ ਮਾਮੇ ਦਾ ਮੁੰਡਾ ਸੀਗਾ, ਘੈਂਟ ਆ ਹਲਵਾਈ ਵੀ, ਬਹੁਤ ਸਵਾਦ ਬਣਾਉਂਦਾ ਚੀਜ਼। ਲੱਡੂ ਵੇਖੋ ਕਿੱਡੇ ਸੋਹਣੇ ਲੱਗਦੇ ਪਏ। ਆਪਾਂ ਟੇਸਟ ਵੀ ਕੀਤੇ ਸੀਗੇ, ਵਾਕਈ ਬਹੁਤ ਸਵਾਦ ਸੀ। ਇੱਕ ਤਾਂ ਹੁੰਦਾ ਸਿਰਫ ਬਣਾਉਣਾ, ਬਣਾ ਕੇ ਅਗਲੇ ਨੇ ਰੱਖ ਦੇਣਾ, ਇੱਕ ਹੁੰਦਾ ਸਫਾਈ ਨਾਲ ਬਣਾਉਣਾ। ਫਿਰ ਆਪਾਂ ਪੀਤਾ ਨਾਰੀਅਲ ਪਾਣੀ। ਉੱਧਰੋਂ ਡੈਡੀ ਹੋਣੀ ਵੀ ਆ ਗਏ।
ਆਪਾਂ ਕੀਤਾ ਸਵਾਗਤ। ਤੁਸੀਂ ਚੈੱਕ ਕਰੋ, ਟੈਂਟ ਵਾਲਿਆਂ ਨੇ ਟੈਂਟ ਲਾਤਾ ਹੈ ਜੀ। ਥੋੜ੍ਹਾ ਜਿਹਾ ਨੀਵਾਂ ਸੀਗਾ, ਸੁਬਾਹ ਉੱਪਰ ਕਰਨਗੇ। ਕਿਰਾ ਇਹਨਾਂ ਨੇ ਇੱਕ ਵਾਰੀ ਸੈਟਿੰਗ ਕਰਕੇ ਲਾਤਾ ਆ, ਠੀਕ ਆ। ਡੀਜੇ ਵਾਲੇ ਡੀਜੇ ਸੈਟਅਪ ਕਰਨਗੇ, ਹੁਣ ਡੀਜੇ ਵਾਲੇ ਆ ਜਾਣਗੇ ਕੁਝ ਕੁ ਟਾਈਮ ਤੱਕ। ਆ ਡੀਜੇ ਵਾਲੇ ਆ ਗਏ ਜੀ, ਡੀਜੇ ਵਾਲੇ ਆ ਗਏ, ਡੀਜੇ ਵਾਲੇ ਬਾਬੂ ਸੈਟਿੰਗ ਵੈਟਿੰਗ ਕਰਨਗੇ। ਉੱਧਰੋਂ ਲਾੜਾ ਅਤੇ ਲਾੜੀ ਵੀ ਆ ਗਏ, ਮਤਲਬ ਬਰਾਈਡ ਐਂਡ ਗਰੂਮ। ਪਿਛਲੀ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਇੱਕ ਪੰਜਾਬੀ ਵੈਡਿੰਗ ਦਿਖਾਈ ਸੀਗੀ, ਉਹ ਵੀ ਬਹੁਤ ਘੈਂਟ ਸੀਗੀ। ਲੋਕ ਆਪਦੇ ਹਿਸਾਬ ਨਾਲ, ਆਪਦੇ ਬਜਟ ਦੇ ਹਿਸਾਬ ਨਾਲ ਪ੍ਰੋਗਰਾਮ ਸੈੱਟ ਕਰਦੇ ਆ। ਪਿਛਲੇ ਫੰਕਸ਼ਨ ਦੇ ਵਿੱਚ ਕੀ ਸੀਗਾ? ਪਹਿਲਾਂ ਜਾਗੋ ਸੀ, ਅਗਲੇ ਦਿਨ ਵਿਆਹ ਸੀ। ਇਸ ਫੰਕਸ਼ਨ ਦੇ ਵਿੱਚ ਜਾਗੋ ਨਹੀਂ ਕੀਤੀ ਇਹਨਾਂ ਨੇ, ਪਹਿਲਾਂ ਵਿਆਹ, ਅਗਲੇ ਦਿਨ ਵਿਆਹ ਦੀ ਪਾਰਟੀ, ਰਿਸੈਪਸ਼ਨ, ਸਾਰਾ ਕੁਛ ਘਰੇ ਹੀ ਸੀਗਾ। ਘਰੇ ਅਰੇਂਜਮੈਂਟ ਕੀਤਾ, ਬਹੁਤ ਵਧੀਆ ਕੀਤਾ। ਵੀਡੀਓ 'ਚ ਤੁਸੀਂ ਦੇਖ ਹੀ ਸਕਦੇ ਹੋ। ਅੱਗੇ ਮੈਂ ਤੁਹਾਨੂੰ ਜਦੋਂ ਅਗਲਾ ਦਿਨ ਚੜ੍ਹੂਗਾ ਉਹ ਵਾਲੀ ਫੁਟੇਜ ਵੀ ਦਿਖਾਊਂਗਾ। ਲਾੜਾ ਲਾੜੀ ਦਾ ਹੋ ਰਿਹਾ ਸਵਾਗਤ ਜੀ। ਕੁੜੀਆਂ ਖੜ੍ਹੀਆਂ ਹੋਈਆਂ ਰਾਹ ਰੋਕ ਕੇ, ਕਹਿੰਦੇ ਸਾਨੂੰ ਇੰਨੇ ਚਾਹੀਦੇ ਆ। ਕੁੜੀ ਅਤੇ ਮੁੰਡਾ ਕਹਿੰਦੇ ਨਹੀਂ, ਤੁਹਾਨੂੰ ਇੰਨੇ ਦੇਵਾਂਗੇ। ਬਾਰਗੇਨਿੰਗ ਹੋਈ ਚੰਗੀ ਤਰ੍ਹਾਂ, ਠੀਕ ਆ। ਉਹ ਤੋਂ ਬਾਅਦ ਫਿਰ ਆਹ ਦੇਖੋ, ਦੁਲਹਨ ਆਪਦੇ ਪਰਸ 'ਚੋਂ ਵਿੱਚੋਂ ਪੈਸੇ ਕੱਢ ਰਹੇ ਨੇ। ਸਾਹਮਣੇ ਜਿਹੜੀਆਂ ਖੜ੍ਹੀਆਂ ਕੁੜੀਆਂ ਉਹ ਖੁਸ਼ ਹੋ ਰਹੀਆਂ ਨੇ, ਹਾਂਜੀ ਸਾਡੀ ਮਿਹਨਤ ਪੱਲੇ ਪਈ। ਅਤੇ ਇਹ ਤੋਂ ਬਾਅਦ ਲਓ ਚੱਕੋ ਕੁੜੀਓ, ਲਓ ਨਜ਼ਾਰੇ। ਹੁਣ ਇਹ ਤੋਂ ਬਾਅਦ ਸਾਰੇ ਨੱਚਣਗੇ ਅਤੇ ਜਿਨ੍ਹਾਂ ਨੇ ਪੈਗ ਸ਼ੈਗ ਲਾਉਣੇ ਆ ਆਪਦਾ ਪੈਗ ਸ਼ੈਗ ਲਾਉਣਗੇ। ਲਓ ਜੀ, ਖਿੱਚੋ ਫੋਟੋ। ਫੋਟੋ ਵਗੈਰਾ ਕਰਵਾ ਕੇ ਫਿਰ ਇਹਨਾਂ ਨੂੰ ਐਂਟਰੀ ਦਿੱਤੀ। ਉਸ ਤੋਂ ਬਾਅਦ ਪਾਣੀ ਵਾਰਨਗੇ, ਮਾਂ ਪਾਣੀ ਵਾਰੂਗੀ। ਫੋਟੋਗ੍ਰਾਫਰ ਡਾਇਰੈਕਸ਼ਨਸ ਦਿੰਦਾ ਹੋਇਆ ਵੀ ਇੱਦਾਂ ਇੱਦਾਂ ਕਰਕੇ ਤੁਸੀਂ ਪਾਣੀ ਵਾਰਨਾ ਆਪਦੀ ਵੀਡੀਓ ਦੇ ਹਿਸਾਬ ਨਾਲ, ਵੀ ਵੀਡੀਓ ਵੀ ਸੋਹਣੀ ਲੱਗੇ। ਪਾਣੀ ਵਾਰਨ ਤੋਂ ਬਾਅਦ ਇਹ ਫਿਰ ਕੁਛ ਰਸਮਾਂ ਹੁੰਦੀਆਂ, ਮੂੰਹ ਜਠਾਉਂਦੇ ਹੁੰਦੇ ਆ। ਇਹ ਵੀ ਇੱਕ ਤਰ੍ਹਾਂ ਦੀ ਰਸਮ ਹੁੰਦੀ ਆ, ਮਾਂ ਆਪਦੇ ਬੱਚਿਆਂ ਨੂੰ ਮੂੰਹ ਮਿੱਠਾ ਕਰਵਾਉਂਦੀ ਆ, ਠੀਕ ਆ। ਉਸ ਤੋਂ ਬਾਅਦ ਸ਼ਗਨ 'ਤੇ ਬੈਠ ਗਏ, ਮਤਲਬ ਜਿਨ੍ਹਾਂ ਜਿਨ੍ਹਾਂ ਨੇ ਵੀ ਸ਼ਗਨ ਵਗੈਰਾ ਦੇਣੇ ਸੀਗੇ ਸ਼ਗਨ ਵਗੈਰਾ ਦਿੱਤੇ ਅਤੇ ਕੁਛ ਰਸਮਾਂ ਹੁੰਦੀਆਂ ਨੇ ਉਹ ਕੀਤੀਆਂ, ਠੀਕ ਆ। ਲੱਡੂ ਵਗੈਰਾ ਜਠਾਏ, ਲੱਡੂ ਵਗੈਰਾ ਖਵਾਏ ਇਹਨਾਂ ਨੂੰ, ਮੂੰਹ ਮਿੱਠਾ ਕੀਤਾ। ਉਹ ਤੋਂ ਬਾਅਦ ਹੋ ਗਿਆ ਜੀ ਆਪਣਾ ਫੰਕਸ਼ਨ ਸ਼ੁਰੂ, ਠੀਕ ਆ। ਪੈਗ ਸ਼ੈਗ ਵਾਲੇ ਬੰਦੇ ਸਾਈਡ 'ਤੇ ਬੈਠੇ ਹੋਏ ਆ ਆਪਦਾ ਟੇਬਲ ਲਾ ਕੇ, ਠੀਕ ਆ। ਆਪਾਂ ਵੀ ਲਾਈ ਜਾਂਦੇ ਸੀਗੇ, ਨਾਲੇ ਵੀਡੀਓ ਬਣਾਈ ਜਾਂਦੇ ਸੀਗੇ। ਅਤੇ ਫਿਰ ਆਪਣਾ ਜਿਹੜਾ ਲਾੜਾ ਕਹਿੰਦਾ ਬਈ ਮੈਂ ਆਪਦੇ ਹਿਸਾਬ ਨਾਲ ਬਣਾਊਂਗਾ ਥੋੜ੍ਹੀ ਜਿਹੀ ਮੂਵੀ, ਠੀਕ ਆ। ਫਿਰ ਬਾਈ ਨੇ ਮੂਵੀ ਬਣਾਈ ਥੋੜ੍ਹੀ ਜਿਹੀ, ਕਹਿੰਦਾ ਮੈਂ ਆਪਦੇ ਹਿਸਾਬ ਨਾਲ ਬੰਦੇ ਕੈਪਚਰ ਕਰਨੇ ਆ। ਉਹ ਤੋਂ ਬਾਅਦ ਆਪਾਂ ਹੋ ਗਏ ਸ਼ੁਰੂ, ਠੀਕ ਆ ਜੀ। ਫੰਕਸ਼ਨ ਹੋ ਗਿਆ ਸ਼ੁਰੂ, ਪੈਗ ਵਾਲੇ ਬੰਦੇ ਪੈਗ ਲਾ ਰਹੇ ਨੇ। ਬਾਈ ਹੁਣਾਂ ਨੇ ਵੀ ਬਹੁਤ ਹੀ ਘੈਂਟ ਪਰਫੋਰਮੈਂਸ ਦਿੱਤੀ ਸੀਗੀ।
ਗਾਣਾ ਸੀਗਾ ਤੇਰੇ ਇਸ਼ਕ ਮੇ ਨਾਚेंगे, ਫਿਲਮ ਰਾਜਾ ਹਿੰਦੁਸਤਾਨੀ ਦਾ। ਪੱਥਰ ਕੀ ਮੂਰਤ ਸੇ ਟਕਰਾ ਗਏ, ਅੱਛਾ ਹੁਆ ਹੋਸ਼ ਮੇ ਆ ਗਏ। ਗਾਣਾ ਇੱਕ ਵਾਰੀ ਤੁਸੀਂ ਸਰਚ ਕਰਕੇ ਵੇਖਿਓ, ਸੁਣ ਕੇ ਦੇਖਿਓ, ਮੈਂ ਕਹਿੰਦਾ ਸਿਰਾ ਹੀ ਸੀਗਾ ਗਾਣਾ। ਪੁਰਾਣੇ ਗਾਣੇ ਯਾਰ ਘੈਂਟ ਹੀ ਹੁੰਦੇ ਸੀਗੇ, ਗਾਣੇ ਤਾਂ ਹੁਣ ਵੀ ਘੈਂਟ ਆ, ਪਰ ਪੁਰਾਣੇ ਗਾਣੇ ਸਦਾਬਹਾਰ ਗਾਣੇ ਆ ਯਾਰ। ਰਾਤ ਨੂੰ ਠੰਡ ਇੰਨੀ ਸੀਗੀ, ਬਾਈ ਹੁਣੀ ਬਨੈਣ 'ਚ ਹੀ ਨੱਚੀ ਜਾਂਦੇ ਸੀਗੇ। ਇਹ ਬਾਈ ਦੇ ਦੋ ਪੈਗ ਲੱਗੇ ਲੱਗਦਾ ਸੀਗੇ ਮੈਨੂੰ, ਤਾਂਹੀਓ ਅਮੀਰ ਖਾਨ ਬਾਹਰ ਆਇਆ ਸੀਗਾ। ਅਮੀਰ ਖਾਨ ਦੀ ਫਿਲਮ ਆ ਰਾਜਾ ਹਿੰਦੁਸਤਾਨੀ, ਇੱਕ ਵਾਰੀ ਗਾਣਾ ਸਰਚ ਜ਼ਰੂਰ ਕਰਿਓ ਮੇਰੇ ਕਹਿਣ 'ਤੇ। ਲਓ ਜੀ, ਪੈਗ ਵਾਲੇ ਬੰਦੇ ਚੱਲੇ ਆ ਅੰਦਰ, ਆਪਾਂ ਵੀ ਉਹਨਾਂ ਦੇ ਮਗਰ ਹੀ ਜਾਣਾ, ਕਿਉਂਕਿ ਆਪਾਂ ਵੀ ਪੈਗ ਵਾਲੇ ਬੰਦੇ ਹੀ ਆ ਯਾਰ। ਇੰਜੋਏ ਫੇਰ ਹੀ ਹੁੰਦਾ ਯਾਰ ਜਦੋਂ ਕੁਛ ਪੀਤਾ ਹੋਵੇ ਨਾ, ਘੁੱਟ ਅੰਦਰ ਗਈ ਹੋਵੇ, ਫੇਰ ਹੀ ਬੰਦਾ ਨੱਚਦਾ। ਉਸ ਤੋਂ ਬਾਅਦ ਆਪਾਂ ਪੈਗ ਪੁੱਗ ਲਾ ਕੇ ਨੱਚ ਟੱਪ ਕੇ ਸੌਂ ਗਏ ਸੀਗੇ। ਤੁਹਾਨੂੰ ਸੁਬਾਹ ਦੇ ਦਰਸ਼ਨ ਕਰਾਉਂਦੇ ਆ, ਚੈੱਕ ਕਰੋ। ਵਾਹਣ ਦੇ ਉੱਤੇ ਧੁੰਦ ਇੱਦਾਂ ਵਿਛੀ ਪਈ ਸੀਗੀ ਜਿੱਦਾਂ ਬੱਦਲ ਲੱਗਦੇ ਆ ਨਾ ਥੋੜ੍ਹੇ ਥੋੜ੍ਹੇ। ਬਾਹਲਾ ਸੋਹਣਾ ਮੌਸਮ ਸੀਗਾ। ਸੁਬਾਹ ਮੌਸਮ ਠੰਡਾ ਹੁੰਦਾ, ਦੁਪਹਿਰੇ ਥੋੜ੍ਹੀ ਜਿਹੀ ਗਰਮੀ ਹੁੰਦੀ ਹੈ, ਰਾਤ ਨੂੰ ਫੇਰ ਮੌਸਮ ਠੰਡਾ ਹੋ ਜਾਂਦਾ। ਇੱਕ ਵਾਰੀ ਤੁਸੀਂ ਪਿੰਡ ਦੀ ਵਾਈਬ ਚੈੱਕ ਕਰੋ। ਆਹ ਮੈਂ ਥੋੜ੍ਹਾ ਜਿਹਾ ਜ਼ੂਮ ਕਰਕੇ ਫੁਟੇਜ ਕੈਪਚਰ ਕੀਤੀ ਸੀਗੀ, ਕਿੱਡੀ ਸੋਹਣੀ ਲੱਗਦੀ ਪਈ ਹੈ ਯਾਰ। ਆਹ ਤੁਸੀਂ ਹੁਣ ਚੈੱਕ ਕਰੋ, ਹਲਵਾਈ ਆਪਦੇ ਕੰਮ 'ਤੇ ਲੱਗ ਗਏ ਆ, ਠੀਕ ਆ ਜੀ। ਟੈਂਟ ਵਾਲੇ ਥੋੜ੍ਹੀ ਕੁ ਦੇਰ ਤੱਕ ਆ ਜਾਣਗੇ, ਟੈਂਟ ਵਗੈਰਾ ਦੀ ਸੈਟਿੰਗ ਕਰਨਗੇ। ਆਹ ਥੋੜ੍ਹਾ ਥੋੜ੍ਹਾ ਨੀਵਾਂ ਲੱਗਦਾ ਪਿਆ, ਇਹਨੂੰ ਸਾਰਿਆਂ ਨੂੰ ਉੱਚਾ ਕਰ ਦੇਣਗੇ। ਹਲਵਾਈਆਂ ਦਾ ਕੰਮ ਹੋ ਗਿਆ ਸ਼ੁਰੂ, ਟੈਂਟ ਵਾਲੇ ਬੰਦੇ ਵੀ ਆ ਗਏ ਆ ਜੀ। ਦੇਖੋ ਟੈਂਟ ਦੀ ਸੈਟਿੰਗ ਵਗੈਰਾ ਕਰ ਰਹੇ ਨੇ, ਥੋੜ੍ਹਾ ਜਿਹਾ ਉੱਚਾ ਕੀਤਾ ਪਹਿਲਾਂ ਨਾਲੋਂ, ਪਰ ਥੋੜ੍ਹਾ ਜਿਹਾ ਹੋਰ ਉੱਪਰ ਕਰਨਗੇ। ਆਹ ਵੇਖੋ ਟੇਬਲ ਵਗੈਰਾ ਲਾਤੇ ਆ, ਠੀਕ ਆ ਜੀ, ਸੈਟਿੰਗ ਵਗੈਰਾ ਸਾਰੀ ਕਰਤੀ ਆ। ਆਪਾਂ ਹੋ ਗਏ ਸੀ ਤਿਆਰ, ਪੈਂਟ ਕੋਟ ਪਾ ਕੇ ਟਿੱਚ ਹੋ ਕੇ। ਭੁੱਖ ਬਹੁਤ ਲੱਗੀ ਹੋਈ ਸੀ ਆਪਾਂ ਨੂੰ। ਪਕੌੜੇ ਆਪਾਂ ਨੂੰ ਮਿਲੇ ਸਾਢੇ ਗਿਆਰਾਂ ਬਾਰਾਂ ਕੁ ਵਜੇ ਦੇ ਨੇੜੇ ਤੇੜੇ। ਜਦੋਂ ਪਕੌੜੇ ਲੱਗੇ ਆਪਾਂ ਪਹਿਲੀਆਂ 'ਚ ਹੀ ਲੈ ਕੇ ਬਹਿ ਗਏ, ਖਾ ਕੇ ਪੇਟ ਪੂਜਾ ਕਰਕੇ। ਉਦੋਂ ਬਾਅਦ ਇੱਕ ਦੋ ਰਸਮਾਂ ਹੋਰ ਰਹਿੰਦੀਆਂ ਸੀਗੀਆਂ। ਮੁੰਡਾ ਅਤੇ ਕੁੜੀ ਤਿਆਰ ਹੋ ਕੇ ਬਹਿ ਗਏ ਨੇ ਆਪਦੀ ਆਪਦੀ ਸੀਟ 'ਤੇ, ਠੀਕ ਆ ਜੀ। ਮੁੰਡੇ ਦਾ ਭਰਾ ਬੈਠਾ ਇੱਕ ਸਾਈਡ 'ਤੇ, ਉਹਦੀ ਭਰਜਾਈ ਬੈਠੀ ਆ ਵੱਡੀ ਇੱਕ ਸਾਈਡ 'ਤੇ, ਠੀਕ ਆ ਜੀ। ਹੁਣ ਇਹ ਕੰਗਣਾ ਖੜਾਉਣਗੇ। ਕੰਗਣਾ ਪਹਿਲਾਂ ਤਾਂ ਜਿਹੜਾ ਮੁੰਡਾ ਅਤੇ ਕੁੜੀ ਦੇ ਇੱਕ ਦੂਜੇ ਦੇ ਹੱਥ 'ਤੇ ਗਾਨਾ ਬੰਨ੍ਹਿਆ ਹੁੰਦਾ, ਗਾਨਾ ਸਾਰਾ ਖੋਲ੍ਹ ਕੇ ਗਾਨਾ ਵਿੱਚ ਪਾਇਆ ਜਾਂਦਾ। ਆਹ ਵੇਖ ਲਓ ਇੱਕ ਬੰਦਾ ਸਾਡਾ ਹੋਰ ਪੈਗ ਸ਼ੈਗ ਵਾਲਾ, ਸੁਬਾਹ ਦੇ ਹੀ ਕਹਿੰਦਾ ਮੈਂ ਤਿੰਨ ਬੋਤਲਾਂ ਪੀ ਗਿਆ। ਉਹ ਮੈਂ ਕਿਹਾ ਭਰਾਵਾ ਬਚ ਕੇ। ਫਿਰ ਕੰਗਣੇ ਦੀ ਹੋ ਗਈ ਸ਼ੁਰੂਆਤ, ਕੰਗਣਾ ਵਗੈਰਾ ਖੇਡ ਕੇ ਉਹ ਤੋਂ ਬਾਅਦ ਹੋ ਗਿਆ ਪ੍ਰੋਗਰਾਮ ਆਪਣਾ ਸ਼ੁਰੂ। ਪੈਗ ਸ਼ੈਗ ਲਾਏ, ਨੱਚੇ ਟੱਪੇ, ਨੱਚ ਟੱਪ ਕੇ ਫੁੱਲ ਇੰਜੋਏ ਕੀਤਾ ਆਪਾਂ ਵਿਆਹ ਨੂੰ, ਪਾਰਟੀ ਨੂੰ। ਉਹ ਤੋਂ ਬਾਅਦ ਆਪਾਂ ਤੁਰ ਪਏ ਹਾਂ ਘਰਾਂ ਵੱਲ ਨੂੰ, ਠੀਕ ਆ ਜੀ। ਮੌਸਮ ਚੈੱਕ ਕਰੋ ਤੁਸੀਂ, ਮੌਸਮ ਬੜਾ ਵਧੀਆ ਹੋ ਗਿਆ ਸੀਗਾ ਸ਼ਾਮ ਨੂੰ। ਕਰਦੇ ਕਰਾਉਂਦੇ ਆਪਾਂ ਪਹੁੰਚ ਗਏ ਹਾਂ ਥਰਮਲ ਕੋਲੇ।
ਥਰਮਲ ਪਲਾਂਟ, ਬਿਜਲੀ ਪ੍ਰੋਡਿਊਸ ਹੁੰਦੀ ਹੈ ਇੱਥੇ। ਕਾਫੀ ਪੁਰਾਣੇ ਆ, ਬਹੁਤ ਪੁਰਾਣੇ ਆ। ਬਠਿੰਡਾ ਸ਼ਹਿਰ ਥਰਮਲ ਕਰਕੇ ਵੀ ਮਸ਼ਹੂਰ ਆ। ਕਾਫੀ ਹੋਰ ਵੀ ਅਟਰੈਕਸ਼ਨਸ ਘੈਂਟ ਨੇ ਸ਼ਹਿਰ ਦੇ ਵਿੱਚ। ਕਰਦੇ ਕਰਾਉਂਦੇ ਆਪਾਂ ਪਹਿਲਾਂ ਜਾਵਾਂਗੇ ਪਿੰਡ, ਰੁਕਾਂਗੇ, ਠੀਕ ਆ। ਤੁਸੀਂ ਇੱਕ ਵਾਰੀ ਮੌਸਮ ਚੈੱਕ ਕਰੋ, ਧੂੰਆਂ ਹਜੇ ਵੀ ਬਹੁਤ ਹੋਇਆ ਪਿਆ, ਠੀਕ ਆ। ਪਿੰਡ ਰੁਕ ਕੇ ਚਾਹ ਪਾਣੀ ਉੱਥੋਂ ਪੀ ਕੇ ਆਪਾਂ ਤੁਰ ਪਏ ਸੀਗੇ ਸ਼ਹਿਰ ਵੱਲ। ਤੁਸੀਂ ਆ ਚੈੱਕ ਕਰੋ ਯਾਰ, ਮੌਸਮ ਬਹੁਤ ਹੀ ਖਰਾਬ ਹੋ ਜਾਂਦਾ ਰਾਤ ਨੂੰ, ਠੀਕ ਆ ਜੀ। ਮੀਂਹ ਪੈਣ ਦੇ ਆਸਾਰ ਹੈਗੇ ਸੀਗੇ ਇੱਕ ਦੋ ਦਿਨਾਂ 'ਚ। ਆਪਾਂ ਪਹੁੰਚ ਗਏ ਹਾਂ ਸ਼ਹਿਰ। ਘੋੜਾ ਚੌਂਕ ਤੋਂ ਹੋ ਕੇ ਆਪਾਂ ਚੱਲੇ ਹਾਂ ਕੰਮਿਆਂ ਨੇ ਗੇਟ ਵੱਲ। ਕੰਮਿਆਂ ਨੇ ਗੇਟ ਤੋਂ ਟਰਨ ਹੋ ਕੇ ਲੈਫਟ ਆਪਾਂ ਜਾਵਾਂਗੇ ਘਰੇ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਹੋਰ ਇੱਦਾਂ ਦੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.